ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਈਲਵਾਲ ਦੇ ਵਿੱਚੋਂ ਬਣਾ ਰਹੇ ਹਾਂਗੇ, ਤੇ ਜੋ ਪਿੰਡ ਹੈ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਇੱਕ ਤੁਹਾਨੂੰ ਬਹੁਤ ਵੱਡੇ ਢਾਂਚੇ ਦੀ ਤਾਜੀ ਸੂਈ ਗਾਂ ਦਿਖਾਉਣੀ ਹੈ ਮੈਂ। ਕੱਲ ਦੀ ਸੂਈ, ਥੱਲੇ ਵੀਹ ਬਾਈ ਕਿੱਲੋ ਬੋਲਾ ਬਾਈ ਕਹਿੰਦਾ ਤਿਆਰ ਹੈਗਾ। ਬੱਚਾ ਦੋਸਤੋ ਇਹਦਾ ਐਕਸਪਾਇਰ ਹੋ ਗਿਆ, ਤੇ ਬਾਕੀ ਦੀ ਜੋ ਜਾਣਕਾਰੀ ਇਹਦੇ ਬਾਰੇ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ। ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਨਛੱਤਰ ਸਿੰਘ ਜੀ।
ਠੀਕ ਹੈ ਨਛੱਤਰ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਉਹਦੇ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਦਿਖਾਉਣੀ ਹੈਗੀ।
ਹਾਂਜੀ ਹਾਂਜੀ।
ਇਹਦੇ ਬਾਰੇ ਬਾਈ ਦੱਸਿਓ, ਇਹ ਕਿੰਨਵਾਂ ਸੂਆ ਸੂਈ ਹੈ ਬਾਈ ਹੁਣ?
ਦੂਜੇ ਜੀ।
ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹ ਕੱਲ ਸੂਈ ਆ, ਮਤਲਬ ਦੋ ਢਾਈ ਵਜੇ ਜੀ।
ਕੱਲ ਦੋ ਢਾਈ ਵਜੇ ਸੂਈ ਹੈ, ਪੱਚੀ ਤਰੀਕ ਨੂੰ।
ਪੱਚੀ ਤਰੀਕ ਨੂੰ, ਹਾਂਜੀ ਹਾਂ।
ਠੀਕ ਹੈ, ਤੇ ਬੱਚਾ ਬਈ ਨਾਲ ਇਹਦੇ ਹੁਣ ਐਕਸਪਾਇਰ ਹੋ ਗਿਆ?
ਬੱਚਾ ਐਕਸਪਾਇਰ ਹੋ ਗਿਆ ਬਾਹਰੇ ਆਉਣ ਸਾਰ ਘੰਟੇ ਕੁ ਬਾਅਦ।
ਘੰਟੇ ਬਾਅਦ ਐਕਸਪਾਇਰ ਹੋ ਗਿਆ। ਠੀਕ ਹੈ, ਤੇ ਬਾਈ ਹੁਣ ਕੱਲ ਦੀ ਸੂਈ ਥੱਲੇ ਬੋਲਾ ਕਿੰਨਾ ਕੁ ਤਿਆਰ ਹੋਣਾ ਇਸ ਟਾਈਮ?
ਹਾਂਜੀ ਹਾਂ। ਬੋਲਾ ਹੁਣ ਮੈਂ ਸਵੇਰ ਦੇ ਨੇ ਕੱਲ ਵੀ ਕੱਢਿਆ, ਮਤਲਬ ਵੀਹ ਬਾਈ ਕਿੱਲੋ ਤਿਆਰ ਹੋਊਗਾ।
ਠੀਕ ਹੈ ਜੀ, ਵੀਹ ਬਾਈ ਕਿੱਲੋ ਕੋਈ ਵੀ ਚੋ ਕੇ ਦੇਖ ਸਕਦਾ ਵੀਰ।
ਹਾਂ, ਕੋਈ ਜਦੋਂ ਮਰਜ਼ੀ ਆ ਜੇ।
ਠੀਕ ਹੈ, ਤੇ ਬਈ ਆਪਾਂ ਦੁੱਧ ਦਾ ਕਿੰਨਾ ਕੁ ਅੰਦਾਜ਼ਾ ਲਾਉਣਾ ਵੀ ਐਤਕੀ ਪਾ ਦੂਗੇ?
ਦੁੱਧ ਆ ਮੈਨੂੰ ਤਾਂ ਲੱਗਦਾ ਜੀ ਇਹ ਚਾਲੀ ਤੋਂ ਪੰਤਾਲੀ ਪਾ ਸਕਦੀ ਹੈ ਜੀ।
ਠੀਕ ਹੈ, ਮਿਨੀਮਮ ਚਾਲੀ ਪਾ ਦੂਗੀ।
ਹਾਂ ਜੀ ਹਾਂ।
ਠੀਕ ਹੈ, ਤੇ ਰੇਟ ਬਈ ਇਹਦਾ ਆਪਾਂ ਕੀ ਕਰਾਂਗੇ?
ਰੇਟ ਮੌਕੇ ਦੀ ਕਰ ਲਾਂਗੇ, ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਕਰ ਲਾਂਗੇ। ਠੀਕ ਹੈ, ਖੋਲਿਓ ਬਈ ਉਹਨੂੰ। ਦੋਸਤੋ ਕੱਲ ਦੀ ਸੂਈ ਹੈਗੀ, ਪੱਚੀ ਮਾਰਚ ਦੀ ਸੂਈ ਹੋਈ ਗਾਂ, ਤੇ ਅੱਜ ਛੱਬੀ ਮਾਰਚ ਨੂੰ ਆਪਾਂ ਇਹਦੀ ਵੀਡੀਓ ਬਣਾ ਰਹੇ ਹਾਂਗੇ। ਦੁਪਹਿਰੇ ਦੋਸਤੋ ਲਗਭਗ ਬਾਰਾਂ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਹਾਂਗੇ। ਵੀਹ ਬਾਈ ਕਿੱਲੋ ਬੋਲਾ ਇਸ ਟਾਈਮ ਤਿਆਰ ਹੈਗਾ। ਬਾਕੀ ਤੁਹਾਨੂੰ ਉਹ ਗਾਂ ਦੇ ਹਵਾਨੇ ਤੋਂ ਵੀ ਜੱਜਮੈਂਟ ਹੋ ਜਾਣੀ ਹੈ ਦੋਸਤੋ ਵੀ ਦੁੱਧ ਵਾਲਾ ਪੀਸ ਹੈ ਜਾਂ ਨਹੀਂ। ਬਾਰਾਂ ਵਜੇ ਦੇ ਕਰੀਬ ਆਪਾਂ ਵੀਡੀਓ ਬਣਾ ਰਹੇ ਹਾਂਗੇ। ਬੱਚਾ ਦੋਸਤੋ ਦਾ ਐਕਸਪਾਇਰ ਹੋ ਗਿਆ। ਉਹ ਬਾਈ ਦੱਸਦਾ ਵੀ ਸੂਣ ਤੋਂ ਘੰਟਾ ਕੁ ਬਾਅਦ ਹੀ ਬੱਚਾ ਸੀ ਜੋ ਇਹਦਾ, ਉਹਦੀ ਡੈਥ ਹੋ ਗਈ। ਬਸ ਘੁਮਾ ਲਿਓ ਬਾਈ। ਬਾਕੀ ਢਾਂਚਾ ਦੋਸਤੋ ਗਾਂ ਦਾ ਬਹੁਤ ਵੱਡਾ, ਦੁੱਧ ਚੰਗਾ ਪਾਉਣਾ ਦੋਸਤੋ ਗਾਂ ਨੇ। ਬਾਕੀ ਰੁੱਤ ਗਰਮੀ ਦੀ ਆ ਗਈ, ਨਹੀਂ ਦੁੱਧ ਦੀ ਬਾਈ ਕਹਿੰਦਾ ਇਹ ਤੋਂ ਹੋਰ ਵੀ ਜ਼ਿਆਦਾ ਦੀ ਉਮੀਦ ਰੱਖਦੇ ਸੀਗੇ। ਬਾਕੀ ਤੁਰਦੀ ਨੂੰ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਹਵਾਨਾ ਦੋਸਤੋ ਤੁਹਾਨੂੰ ਮੈਂ ਨਜ਼ਦੀਕ ਤੋਂ ਦਿਖਾ ਦਿੰਦਾ। ਨਾੜਾਂ ਚੈੱਕ ਕਰੋ ਦੋਸਤੋ ਤੁਸੀਂ ਹਵਾਨੇ ਤੇ। ਬਾਕੀ ਥਣ ਦਾ ਸਾਈਜ਼ ਹੱਥੀ ਚਵਾਈ ਲਈ ਵੀ ਸੋਹਣਾ ਤੇ ਮਸ਼ੀਨੀ ਚਵਾਈ ਲਈ ਤਾਂ ਸੋਹਣਾ ਹੈਗਾ ਹੀ ਹੈਗਾ।
ਚਵਾਈ ਦਾ ਬਾਹਲੀ ਚੰਗੀ ਆ, ਬਹੁਤ ਚੰਗੀ,
ਠੀਕ ਹੈ ਦੋਸਤੋ, ਬਾਈ ਕਹਿੰਦਾ ਚਵਾਈ ਬਹੁਤ ਚੰਗੀ ਹੈ ਗਾਂ ਦੀ,
ਸੌ ਪਰਸੈਂਟ ਆ।
ਕੋਈ ਥਣ ਦੀ ਘਾਟ ਬਾਤ ਨਹੀਂ ਹੈਗੀ। ਤੁਸੀਂ ਨੀਚੋਂ ਚੈੱਕ ਕਰ ਲਓ, ਕੋਈ ਸਾਈਡ ਵਗੈਰਾ ਨਹੀਂ ਹੈਗੀ। ਬਹੁਤ ਸਾਫ ਸੁਥਰੀ ਗਾਂ ਦੋਸਤੋ ਥਣ ਹਵਾਨੇ ਦੀ।
ਚਵਾਈ ਤਾਂ ਦੇਖੀ ਨਾ ਐ ਕਰਕੇ ਦੇਖ ਚਵਾਈ,
ਠੀਕ ਹੈ ਦੋਸਤੋ, ਤੁਸੀਂ ਧਾਰਾਂ ਚੈੱਕ ਕਰਿਓ, ਬਿਲਕੁਲ ਮੱਝ ਵਰਗੀ ਮੋਟੀ ਧਾਰ ਹੈਗੀ ਗਾਂ ਦੀ। ਚਾਰੇ ਥਣਾਂ ਦੀਆਂ ਦੋਸਤੋ ਤੁਸੀਂ ਧਾਰਾਂ ਚੈੱਕ ਕਰਿਓ, ਕੋਈ ਵੀ ਭਲ ਵਗੈਰਾ ਨਹੀਂ ਦੋਸਤੋ ਹੈਗੀ ਹਵਾਨੇ ਤੇ, ਸਾਰਾ ਓਰੀਜਨਲ ਹਵਾਨਾ ਹੈਗਾ ਗਾਂ ਦਾ ਇਹ।
ਕੋਈ ਭਾਲ ਨਹੀਂ ਹੈਗੀ।
ਠੀਕ ਹੈ ਬਾਈ, ਬਸ ਫੇਸ ਕੁਆਲਿਟੀ ਦੋਸਤੋ ਤੁਸੀਂ ਦੇਖਿਓ, ਇਹ ਬਿਲਕੁਲ ਪਿਓਰ ਜਾਤ ਕੁਆਲਿਟੀ ਵਾਲੀ ਚੀਜ਼ ਹੈ ਦੋਸਤੋ, ਕੋਈ ਵੀਰ ਕ੍ਰਾਸ ਨਹੀਂ ਇਹਨੂੰ ਕਹਿ ਸਕਦਾ, ਪਿਓਰ ਐਚ ਐਫ ਬਰੀਡ ਦੀ ਗਾਂ ਇਹ। ਬਾਕੀ ਰੇਟ ਦੋਸਤੋ ਇਹਦਾ ਫੋਨ ਤੇ ਹੀ ਹੋਣਾ ਹੈਗਾ। ਜੋ ਜਾਣਕਾਰੀ ਸੀ ਆਪਾਂ ਤੁਹਾਨੂੰ ਵੀਡੀਓ 'ਚ ਬਾਈ ਤੋਂ ਲੈ ਕੇ ਦੇਤੀ। ਬਾਕੀ ਜੋ ਵੀ ਤੁਸੀਂ ਇਨਫੋਰਮੇਸ਼ਨ ਬਾਈ ਤੋਂ ਹੋਰ ਲੈਣੀ ਚਾਹੋ ਤਾਂ ਬਾਈ ਦਾ ਸੰਪਰਕ ਨੰਬਰ ਮੈਂ ਸਕਰੀਨ ਤੇ ਲਾ ਦੇਣਾ ਹੈਗਾ। ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ।